ਬੰਦੀ ਸਿੰਘਾਂ ਨੂੰ ਲੈ ਕੇ ਜੋ ਮਨ ਪਰਿਵਰਤਨ ਹੋਇਆ, ਕਿਉਂਕਿ ਪਹਿਲਾ ਬਿਆਨ ਹੋਰ ਸੀ, ਇਹ ਭਾਜਪਾ ਦਾ ਹੈ ਜਾਂ Ravneet Bittu ਦਾ ਪਰਸਨਲ ਨਿੱਜੀ ਤੌਰ ਤੇ ਬਦਲਾਅ ਆਇਆ ਇਸ?
ਹਮੇਸ਼ਾ ਗੱਲ ਕੀਤੀ ਆ ਵੀ ਇਹ ਮੇਰੀ ਆਪ ਦੇ ਪਰਿਵਾਰ ਦੀ ਗੱਲ ਆ ਵੀ ਸਾਡੇ ਕਾਰਨ ਕੋਈ ਬੀਜੇਪੀ ਨੂੰ, ਕੋਈ ਸਰਕਾਰ ਨੂੰ ਕੋਈ ਵੀ ਪ੍ਰੋਬਲਮ ਨਾ ਆਵੇ। ਹਾਂ, ਹੁਣ ਮੈਂ ਆਪੋਜੀਸ਼ਨ 'ਚ ਨਹੀਂਗਾ, ਹੁਣ ਮੈਂ ਸਰਕਾਰ 'ਚ ਬਹਿ ਕੇ ਕਿਸਾਨ ਦੀ ਠੋਕ ਵਜਾ ਕੇ ਗੱਲ ਕਰੂੰਗਾ ਤੇ ਉਹਨਾਂ ਦੇ ਹੱਕ ਦੀਆਂ ਗੱਲਾਂ ਜਿਹੜੀਆਂ ਉਹਨਾਂ ਨੂੰ ਦਵਾ ਕੇ ਰਵਾਂਗਾ।
ਬੜੇ ਮਸਲੇ ਹੈਗੇ ਖਡੂਰ ਸਾਹਿਬ ਨੂੰ ਲੈ ਕੇ, ਜੋ ਅੰਮ੍ਰਿਤਪਾਲ ਦਾ ਮਸਲਾ ਹੈਗਾ, ਕਿ ਅੰਮ੍ਰਿਤਪਾਲ ਦੀ ਰਿਹਾਈ ਦੀ ਗੱਲ ਕਰੋਗੇ, ਜੇਕਰ ਪਰਿਵਾਰ ਨਾਲ ਮੁਲਾਕਾਤ ਕਰੋਗੇ ਅੰਮ੍ਰਿਤਪਾਲ ਦੇ?
ਹਾਂ, ਜੇ ਪਰਿਵਾਰ ਚਾਹੂਗਾ ਤੇ ਜ਼ਰੂਰ ਉਹਨਾਂ ਨਾਲ ਗੱਲ ਕਰਾਂਗੇ, ਜੇ ਪਰਿਵਾਰ ਚਾਹੂਗਾ ਜ਼ਰੂਰ ਉਹਨਾਂ ਨਾਲ ਗੱਲ ਕਰਾਂਗੇ।
ਕੇਂਦਰੀ ਮੰਤਰੀ ਬਣਨ ਤੋਂ ਬਾਅਦ ਰਵਨੀਤ ਸਿੰਘ ਬਿੱਟੂ Punjab ਪਹੁੰਚੇ ਆ।
ਵੀ ਅੜਿੱਕਾ ਨਹੀਂ, ਕੋਈ ਦਿੱਕਤ
ਗੱਲਬਾਤ ਕਰਾਂਗੇ ਕਿ Punjab ਵਾਸਤੇ ਕੀ ਕੁਝ ਪ੍ਰੋਜੈਕਟ ਹੋਣਗੇ, ਕਿਉਂਕਿ ਫੂਡ ਪ੍ਰੋਸੈਸਿੰਗ ਵੀ ਮਹਿਕਮਾ ਇਹਨਾਂ ਕੋਲ ਹੈ ਤੇ ਰੇਲਵੇ ਡਿਪਾਰਟਮੈਂਟ ਵੀ ਇਹਨਾਂ ਕੋਲ ਹੈ।
ਭਾਈ ਸਾਡੇ ਵੱਲੋਂ ਕੋਈ ਵੀ ਅੜਿੱਕਾ ਨਹੀਂ।
ਗੱਲਬਾਤ ਕਰ ਲਾਂਗੇ।
ਅੰਮ੍ਰਿਤਪਾਲ ਪਰਿਵਾਰ ਦੀ ਮੈਂ ਮੀਡੀਆ 'ਚ ਗੱਲ ਸੁਣੀ ਆ ਤੇ ਮੈਂ ਉਹ ਜੇ ਆ ਮੇਰੇ ਨਾਲ ਤਾਲਮੇਲ ਕਰਨਗੇ ਤਾਂ ਜੇ ਮੈਨੂੰ ਕਹਿਣਗੇ ਮੈਂ ਕਰ ਲੂੰਗਾ।
Ravneet Bittu ਨੇ ਅੱਜ ਮੰਥਨ ਕੀਤਾ ਭਾਜਪਾ ਦਫ਼ਤਰ ਦੇ ਵਿੱਚ ਪਹੁੰਚ ਕੇ। Ravneet Bittu ਲੁਧਿਆਣਾ ਤੋਂ ਰਾਜਾ ਵੜਿੰਗ ਦੇ ਖਿਲਾਫ ਚੋਣ ਲੜੇ, ਪਰ ਉਸ ਤੋਂ ਬਾਅਦ ਭਾਜਪਾ ਨੇ ਇਹਨਾਂ ਨੂੰ ਮੰਤਰੀ ਜ਼ਰੂਰ ਬਣਾਇਆ।
ਜੋ ਕਿਉਂਕਿ ਪਰਿਵਾਰ ਉਹ ਮਿਲਦਾ ਏ ਉਹਨਾਂ ਨੂੰ, ਪਰਿਵਾਰ ਉਹਨਾਂ ਨਾਲ ਗੱਲ ਕਰਦਾ ਏ, ਉਹਨਾਂ ਤੋਂ ਮੈਂ ਜ਼ਰੂਰ ਪੁੱਛਣਾ ਚਾਹੂੰਗਾ ਵੀ ਉਹ ਕੀ ਚਾਹੁੰਦੇ।
Ravneet Bittu ਨੇ ਮੰਥਨ ਕੀਤਾ, ਅੱਜ ਲੰਬੀ ਚੌੜੀ ਗੱਲਬਾਤ ਕੀਤੀ।
ਕਿਸਾਨ ਤਾਂ ਅਸੀਂ ਆਪ ਕਿਸਾਨ ਆ, ਬਿਲਕੁਲ
ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ, ਬਿਆਨ ਵੀ ਨਿਕਲ ਕੇ ਸਾਹਮਣੇ ਆਏ।
100%।
Ravneet Bittu ਮੇਰੇ ਨਾਲ ਮੌਜੂਦ ਗੱਲਬਾਤ। ਬਿੱਟੂ ਸਾਹਿਬ, ਮੰਤਰੀ ਬਣਨ ਤੋਂ ਬਾਅਦ,
ਬਿੱਟੂ ਜੀ, ਇੱਕ ਇੱਕ ਫੋਟੋ ਕਰਾਣੀ ਸੀ, ਪ੍ਰੈਸ ਨੋਟ ਦੇਣਾ ਐਸੋਸੀਏਸ਼ਨ ਵੱਲੋਂ ਜੀ। ਆਈ ਆਈ ਦੋ।
ਹਾਂ
ਬਿੱਟੂ ਸਾਹਿਬ, ਮੰਤਰੀ ਬਣਨ ਤੋਂ ਬਾਅਦ Punjab ਪਹੁੰਚੇ ਹੋ, ਕੀ ਕੁਝ ਆ ਰਿਹਾ? ਫੂਡ ਪ੍ਰੋਸੈਸਿੰਗ ਮਹਿਕਮਾ, ਰੇਲਵੇ ਮਹਿਕਮਾ ਤੁਹਾਡੇ ਕੋਲ ਬੜੇ ਸਮੇਂ ਤੋਂ ਉਮੀਦਾਂ ਸੀ Punjab ਨੂੰ।
ਬਿਲਕੁਲ ਕਰਾਂਗੇ, ਤੁਸੀਂ ਤੁਹਾਡੇ ਨਾਲ ਇੰਟਰਵਿਊਆਂ ਵੀ ਕਰਾਂਗੇ, ਹਰ ਗੱਲ ਬਾਰੇ ਵੀ ਦੱਸਾਂਗੇ। ਤੇ ਅੱਜ ਮੈਂ ਪਹਿਲੇ ਦਿਨ ਕਿਉਂਕਿ ਪਹੁੰਚਿਆ ਤੇ ਬਿਲਕੁਲ ਰੇਲ ਦਾ ਰੋਡ ਮੈਪ ਤਿਆਰ ਕਰਕੇ ਉਹ ਵੀ ਤੁਹਾਡੇ ਮੂਹਰੇ ਰੱਖਾਂਗੇ, ਜੋ ਫੂਡ ਪ੍ਰੋਸੈਸਿੰਗ ਦਾ ਉਹ ਵੀ ਤੁਹਾਡੇ ਮੂਹਰੇ ਰੱਖਾਂਗੇ। ਹਰ ਚੀਜ਼ ਆ ਜਿਹੜੀ ਉਹ ਪੋਜ਼ਿਟਿਵ ਜਿਹੜੀ ਆ ਉਹ ਸੈਂਟਰ ਚੋਂ ਕਰੂੰਗਾ।
ਬੰਦੀ ਸਿੰਘਾਂ ਨੂੰ ਲੈ ਕੇ ਜੋ ਮਨ ਪਰਿਵਰਤਨ ਹੋਇਆ, ਕਿਉਂਕਿ ਪਹਿਲਾ ਬਿਆਨ ਹੋਰ ਸੀ, ਇਹ ਭਾਜਪਾ ਦਾ ਹੈ ਜਾਂ Ravneet Bittu ਦਾ ਪਰਸਨਲ ਨਿੱਜੀ ਤੌਰ ਤੇ ਬਦਲਾਅ ਆਇਆ ਇਸ ਚੀਜ਼ 'ਚ?
ਮੈਂ ਤਾਂ ਹਮੇਸ਼ਾ ਗੱਲ ਕੀਤੀ ਆ ਵੀ ਇਹ ਮੇਰੀ ਆਪ ਦੇ ਪਰਿਵਾਰ ਦੀ ਗੱਲ ਆ ਵੀ ਸਾਡੇ ਕਾਰਨ ਕੋਈ ਬੀਜੇਪੀ ਨੂੰ, ਕੋਈ ਸਰਕਾਰ ਨੂੰ ਕੋਈ ਵੀ ਪ੍ਰੋਬਲਮ ਨਾ ਆਵੇ। ਅਸੀਂ ਹਰੇਕ ਗੱਲ 'ਚ ਜਿਹੜਾ ਆਖਰੀ ਲਾਈਨ 'ਚ ਵੀ ਖੜਾ ਉਹਨੂੰ ਵੀ ਜਿਹੜਾ ਇਹ ਪੋਜ਼ਿਟਿਵ ਵੇ ਨਾਲ, ਚਾਹੇ ਉਹਨੇ ਕੁਛ ਕੀਤਾ ਨਾ ਕੀਤਾ, ਸਾਡੇ ਵੱਲੋਂ ਉਹਨੂੰ ਕੋਈ ਵੀ ਤਕਲੀਫ ਦਿੱਕਤ ਨਹੀਂ ਆਏਗੀ।
ਬਿੱਟੂ, ਤੁਸੀਂ ਲੰਬਾ ਸਮਾਂ ਦਿੱਲੀ ਬੈਠੇ ਰਹੇ ਕਿਸਾਨੀ ਅੰਦੋਲਨ 'ਚ, ਮੈਂ ਵੀ ਤੁਹਾਨੂੰ ਕਵਰ ਕੀਤਾ, ਡਿੰਪਾ ਜੀ ਤੁਸੀਂ ਹੁੰਦੇ ਸੀ, ਗੁਰਜੀਤ ਔਜਲਾ ਹੁੰਦੇ ਸੀ, ਤੇ ਹੁਣ ਫਿਰ ਕਿਸਾਨੀ ਮਸਲਾ ਉੱਥੇ ਹੀ ਖੜਾ ਹੈਗਾ। ਹੁਣ ਕੀ ਦੁਬਾਰਾ ਬੈਠੋਗੇ ਜਾਂ ਜਾ ਕੇ ਹੱਲ ਕਰਵਾ ਦੋਗੇ, ਕਿਉਂਕਿ ਹੁਣ ਤੁਹਾਡੇ ਕੋਲ ਤਾਂ ਸੱਤਾ ਹੈਗੀ ਹੈ?
ਹਾਂ, ਹੁਣ ਮੈਂ ਆਪੋਜੀਸ਼ਨ 'ਚ ਨਹੀਂਗਾ, ਹੁਣ ਮੈਂ ਸਰਕਾਰ 'ਚ ਬਹਿ ਕੇ ਕਿਸਾਨ ਦੀ ਠੋਕ ਵਜਾ ਕੇ ਗੱਲ ਕਰੂੰਗਾ ਤੇ ਉਹਨਾਂ ਦੇ ਹੱਕ ਦੀਆਂ ਗੱਲਾਂ ਜਿਹੜੀਆਂ ਉਹਨਾਂ ਨੂੰ ਦਵਾ ਕੇ ਰਵਾਂਗਾ।
ਬੜੇ ਮਸਲੇ ਹੈਗੇ ਖਡੂਰ ਸਾਹਿਬ ਨੂੰ ਲੈ ਕੇ, ਜੋ ਅੰਮ੍ਰਿਤਪਾਲ ਦਾ ਮਸਲਾ ਹੈਗਾ, ਕਿ ਅੰਮ੍ਰਿਤਪਾਲ ਦੀ ਰਿਹਾਈ ਦੀ ਗੱਲ ਕਰੋਗੇ, ਜੇਕਰ ਪਰਿਵਾਰ ਨਾਲ ਮੁਲਾਕਾਤ ਕਰੋਗੇ ਅੰਮ੍ਰਿਤਪਾਲ ਦੇ?
ਹਾਂ, ਜੇ ਪਰਿਵਾਰ ਚਾਹੂਗਾ ਤੇ ਜ਼ਰੂਰ ਉਹਨਾਂ ਨਾਲ ਗੱਲ ਕਰਾਂਗੇ, ਜੇ ਪਰਿਵਾਰ ਚਾਹੂਗਾ ਜ਼ਰੂਰ ਉਹਨਾਂ ਨਾਲ ਗੱਲ ਕਰਾਂਗੇ।
Punjab ਦੇ ਮੁੱਖ ਮੰਤਰੀ ਬੜੇ ਕਹਿੰਦੇ ਕਿ ਆਰਡੀਐਫ ਦਾ ਕੇਂਦਰ ਕੋਲ ਪੈਸਾ ਪਿਆ, ਹੋਰ ਮਸਲੇ ਹੈਗੇ, ਕੇਂਦਰ ਧੱਕਾ ਕਰਦੀ ਉਹ।
ਉਹਨਾਂ ਨੇ ਕਿਹਾ ਵੀ ਜ਼ਰੂਰ ਮੁੱਖ ਮੰਤਰੀ ਆਉਣਗੇ, ਉਹਨਾਂ ਤੇ ਹਰ ਇਸ਼ੂ ਤੇ ਗੱਲ ਕਰਾਂਗੇ ਤੇ ਉਦੋਂ ਬਾਅਦ ਜਿਹੜੇ ਜਿਹੜੇ ਵੀ ਮਸਲੇ ਸੈਂਟਰ ਵੱਲੋਂ ਆ ਉਹ ਸੁਲਝਾਵਾਂਗੇ, ਜਿਹੜੇ ਇਹਨਾਂ ਦੇ ਵੱਲੋਂ ਸੁਲਝਾਉਣ ਵਾਲੇ ਇਹਨਾਂ ਨੂੰ ਕਵਾਂਗੇ ਵੀ ਸਿੱਧੇ ਹੋ।
ਤੇ ਸਨ ਰਵਨੀਤ ਸਿੰਘ ਬਿੱਟੂ, ਜੋ ਕੇਂਦਰ ਦੇ ਮਸਲੇ ਉਹ ਸੁਲਝਾਵਾਂਗੇ, ਜੋ Punjab ਦੇ ਨਾਲ ਮਸਲੇ ਆ ਉਹ ਵੀ ਸੁਲਝਾਵਾਂਗੇ। ਕੈਮਰਾ ਪਰਸਨ ਰਜਤ ਦੇ ਨਾਲ ਆਸ਼ੂ ਨੇਜਾ, living India news, Chandigarh.